ਰਾਮ।
ਜੈ।
ਅੱਜ ਸ਼੍ਰੀ ਪਰਿਵਾਰ ਵੱਲੋਂ ਬਾਈ ਜਨਵਰੀ ਨੂੰ ਜਿਹੜੇ ਰਾਮ ਲੱਲਾ ਜੀ ਹੈ, ਉਹ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਫਿਰ ਨਮਾਜ਼ ਆਪਣਾ ਕਰ ਰਹੇ ਹੈ। ਉਹਨਾਂ ਦੀ ਜਨਮ ਭੂਮੀ ਹੈ। ਸਾਢੇ ਚਾਰ ਸੌ ਸਾਲ ਤੋਂ ਬਾਅਦ ਇਹ ਦਿਨ ਹਿੰਦੂਆਂ ਵਾਸਤੇ ਆਇਆ ਹੈ, ਸਨਾਤਨੀਆਂ ਵਾਸਤੇ ਆਇਆ ਹੈ, ਰਾਮ ਭਗਤਾਂ ਵਾਸਤੇ ਆਇਆ ਹੈ। ਤੋ ਜਿਹੜੀ ਦੀਵਾਲੀ ਹੈ, ਅੱਗੇ ਹਮੇਸ਼ਾ ਅਕਤੂਬਰ ਨਵੰਬਰ ਵਿੱਚ ਮਨਾਈ ਜਾਂਦੀ ਸੀਗੀ, ਜਦੋਂ ਰਾਮ ਭਗਵਾਨ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਵਿੱਚ ਵਾਪਸ ਆਏ ਸੀ। ਤਾਂ ਹੁਣ ਹਿੰਦੂਆਂ ਦਾ, ਸਨਾਤਨੀਆਂ ਦਾ ਇਹ ਜਿਹੜੀ ਜ- ਦੀਵਾਲੀ ਹੈ, ਉਹ ਇਸ ਵਾਰ ਜਨਵਰੀ ਬਾਈ ਜਨਵਰੀ ਨੂੰ ਮਨਾਈ ਜਾ ਰਹੀ ਹੈ। ਉਸੇ ਦੀਵਾਲੀ ਦੇ ਵਿੱਚ ਹੀ ਅਸੀਂ ਸ਼੍ਰੀ ਜੀ ਪਰਿਵਾਰ ਵੱਲੋਂ ਬਾਈ ਜਨਵਰੀ ਨੂੰ ਇੱਕ ਗੌਰਵ ਯਾਤਰਾ ਕੱਢ ਰਹੇ ਹਾਂ। ਇਸ ਯਾਤਰਾ ਦਾ ਨਿਮੰਤਰਣ ਦੇਣ ਵਾਸਤੇ, ਸਾਰਿਆਂ ਨੂੰ ਸਹਿਯੋਗ ਲੈਣ ਵਾਸਤੇ ਅਸੀਂ ਸ਼ਹਿਰ ਦੇ ਹਰ ਬਾਜ਼ਾਰ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਲੰਗਰਾਂ ਵਾਸਤੇ ਅਪੀਲ ਕਰ ਰਹੇ ਹਾਂ। ਇਸ ਯਾਤਰਾ ਵਿੱਚ ਸਾਰੇ ਜਣੇ ਸਾਥ ਦੇਣ ਸਾਡਾ ਤੇ ਸਾਰੀਆਂ ਸਹਿਯੋਗੀ ਸੰਸਥਾਵਾਂ ਸਾਡੀਆਂ ਜਿਹੜੀਆਂ ਉਹ ਬਹੁਤ ਹੀ ਉੱਚੇ ਪੱਧਰ ਤੇ ਦਿਲ ਖੁੱਲ੍ਹ ਕੇ ਸ਼੍ਰੀ ਜੀ ਪਰਿਵਾਰ ਦਾ ਸਾਥ ਦੇ ਰਹੀਆਂ।
ਅ, ਆਪਾਂ ਕੀ ਪ੍ਰੋਗਰਾਮ ਰਹਿਣ ਵਾਲਾ ਬਾਈ ਤਰੀਕ ਦਾ, ਉਸ ਲਈ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਐਡਵੋਕੇਟ ਅਤੁਲ ਗੁਪਤਾ ਨੇ। ਗੁਪਤਾ ਜੀ, ਕਿੱਥੋਂ ਕਿੱਥੋਂ ਝਾਕੀਆਂ, ਕੀ ਕੀ ਪ੍ਰੋਗਰਾਮ ਹੋ ਰਿਹਾ?
ਬਾਈ ਜਨਵਰੀ ਬੜਾ ਭਾਗਾਂ ਵਾਲਾ ਦਿਨ ਹੈ, ਜਿਸ ਦਿਨ ਕਿ ਅਸੀਂ ਸ਼ਾਮ ਨੂੰ ਤਿੰਨ ਤੋਂ ਲੈ ਕੇ ਸਵਾ ਤਿੰਨ ਦੇ ਵਿੱਚ ਇੱਥੋਂ ਕਿਲ੍ਹਾ ਚੌਂਕ ਫਰੀਦਕੋਟ ਤੋਂ ਸ਼ੋਭਾ ਯਾਤਰਾ, ਗੌਰਵ ਯਾਤਰਾ ਦੇ ਰੂਪ ਦੇ ਵਿੱਚ ਇਸ ਦਾ ਆਗਾਜ਼ ਕਰਾਂਗੇ, ਜਿਹੜੀ ਕਿ ਬਾਬਾ ਫਰੀਦ ਤੋਂ ਹੁੰਦੀ ਹੋਈ ਠੰਡੀ ਸੜਕ ਤੇ, ਉਸ ਤੋਂ ਬਾਅਦ ਮੰਡੀ ਦੇ ਵਿੱਚ ਪੁਰਾਣੀ ਦਾਣਾ ਮੰਡੀ, ਮੇਨ ਬਾਜ਼ਾਰ, ਲਾਈਨ ਬਾਜ਼ਾਰ, ਲਾਈਨ ਬਾਜ਼ਾਰ ਤੋਂ ਮਹਿਮੂਆਣਾ ਹਾਊਸ ਦੇ ਅੱਗੋਂ ਹੁੰਦੀ ਹੋਈ ਜਗਦੀਸ਼ ਪੁਰਾਣਾ ਜਿਹੜਾ ਸਕੂਲ ਸੀ ਐਮਆਰਐਸ ਦੀ, ਉਸ ਤੋਂ ਅੱਗੋਂ ਕਲੌਕ ਟਾਵਰ ਦੇ ਉੱਪਰੋਂ ਘੁੰਮਦੀ ਹੋਈ ਬਾਜ਼ਾਰ ਵਿੱਚੋਂ ਕੋਆਪਰੇਟਿਵ ਬੈਂਕ ਦੇ ਅੱਗੋਂ ਪੰਚਵਟੀ ਮੰਦਿਰ ਦੇ ਵਿੱਚ ਜਾ ਕੇ ਇਸ ਦਾ ਜਿਹੜਾ ਹੈ ਉਹ ਸੰਪੰਨ ਹੋਵੇਗੀ, ਜਿੱਥੇ ਕਿ ਪੰਚਵਟੀ ਮੰਦਿਰ ਵੱਲੋਂ ਲੰਗਰ ਹੈ ਜਿਹੜਾ ਉਹ ਆਯੋਜਿਤ ਕੀਤਾ ਗਿਆ ਹੈ। ਪਲੱਸ ਉੱਥੇ ਅ, ਸ਼ਾਮ ਨੂੰ ਭਜਨ ਸੰਧਿਆ ਦਾ ਅਰੇਂਜਮੈਂਟ ਕੀਤਾ ਹੋਇਆ ਹੈ। ਸਾਡੇ ਨਾਲ ਸਾਰਾ ਸ਼ਹਿਰ, ਹਰ ਇੰਡੀਵਿਜੂਅਲ, ਹਰ ਧਾਰਮਿਕ ਸੰਸਥਾ ਬੜੇ ਉਤਸ਼ਾਹ ਦੇ ਨਾਲ ਸਾਡੇ ਨਾਲ ਉਹ ਸਪੋਰਟ ਕਰ ਰਹੇ ਨੇ। ਅਤੇ ਇਹ ਗੱਲ ਦੱਸਣਾ ਚਾਹੂੰਗਾ ਮੈਂ ਤੇ ਬੜਾ ਮੈਨੂੰ ਇਸ ਗੱਲ ਦਾ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਇਕੱਲਾ ਹਿੰਦੂ ਤਾਂ ਹਿੰਦੂ ਲੋਕ ਹੀ ਨਹੀਂ, ਬਲਕਿ ਸਾਡੇ ਸਿੱਖ ਵੀਰ ਵੀ ਇਸ ਬਾਈ ਜਨਵਰੀ ਨੂੰ ਸਾਡੇ ਨਾਲ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਸਾਨੂੰ ਉਹਨਾਂ ਵੱਲੋਂ ਵੀ ਬੜਾ ਇਹ ਅ, ਹੌਸਲਾ ਦਿੱਤਾ ਗਿਆ ਕਿ ਅਸੀਂ ਉਸ ਦਿਨ ਇਸ ਯਾਤਰਾ ਦੇ ਵਿੱਚ ਸ਼ਾਮਿਲ ਹੋਵਾਂਗੇ।
ਅ, ਕਿੱਥੋਂ ਕਿੱਥੋਂ ਕੌਣ ਕੌਣ ਬੈਂਡ ਬੈਂਡ ਵਗੈਰਾ ਤੇ ਜੋ ਆਪਾਂ ਪ੍ਰਬੰਧ ਕੀਤੇ ਆ?
ਜਿਹੜੀ ਸਾਡੀ ਉਸ ਦਿਨ ਇਹ ਇੱਕ ਤਰ੍ਹਾਂ ਦਾ ਕਾਰਨੀਵਾਲ ਹੋਏਗਾ, ਰਿਲੀਜੀਅਸ ਕਾਰਨੀਵਾਲ। ਅਸੀਂ ਲੁਧਿਆਣੇ ਤੋਂ ਸਪੈਸ਼ਲ ਬੈਂਡ ਕੀਤਾ ਹੈ, ਰਾਜਾ ਬੈਂਡ, ਜਿਹੜਾ ਕਿ ਪੰਜਾਬ ਦਾ ਸਭ ਤੋਂ ਟੌਪ ਸ਼ਾਟ ਬੈਂਡ ਹੈ। ਉਹ ਢੋਲ ਤਾਸ਼ੇ ਕੀਤੇ ਨੇ। ਫਾਜ਼ਿਲਕਾ ਤੋਂ ਸਾਡੇ ਪਾਸ ਜਿਹੜੀਆਂ ਨੇ ਉਹ ਆ ਰਹੇ ਨੇ ਡਾਂਡੀਆਂ ਵਾਲੀਆਂ ਟੀਮਸ, ਝਾਂਕੀਆਂ ਆ ਰਹੀਆਂ ਜਲੰਧਰ ਤੋਂ, ਧੂਰੀ ਤੋਂ, ਜਿਹੜੀ ਕਿ ਸ਼੍ਰੀ ਰਾਮ ਜੀ ਦੇ ਜੀਵਨ ਉੱਤੇ ਵੱਖ-ਵੱਖ ਪਹਿਲੂਆਂ ਉੱਤੇ ਆਪਣਾ ਪ੍ਰਦਰਸ਼ਨ ਕਰਨਗੀਆਂ। ਇਸ ਯਾਤਰਾ ਦਾ ਖਾਸ ਜਿਹੜਾ ਹੈ ਇੱਕ ਹੋਰ ਅਟਰੈਕਸ਼ਨ ਜਿਹੜੀ ਕਿ ਸਾਡੀ ਸ਼੍ਰੀ ਜੀ ਟੀਮ ਵੱਲੋਂ ਕੀਤੀ ਗਈ ਹੈ, ਉਹ ਹੈ ਕਿ ਅਸੀਂ ਸਰਯੂ ਨਦੀ ਦਾ ਪਾਣੀ, ਪਾਵਨ ਜਲ ਜਿਹੜਾ ਹੈ, ਉਹ ਵੀ ਚਰਨਾਮਤ ਦੇ ਰੂਪ ਦੇ ਵਿੱਚ ਫਰੀਦਕੋਟ ਦੇ ਲੋਕਾਂ ਦੇ ਵਿੱਚ ਵੰਡਾਂਗੇ ਅਤੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਜੋ ਅਯੋਧਿਆ ਵਿੱਚ ਫੁੱਲ ਸ਼੍ਰੀ ਭਗਵਾਨ ਜੀ ਨੂੰ ਉੱਥੇ ਸ਼੍ਰੀ ਰਾਮ ਜੀ ਨੂੰ ਅਰਪਿਤ ਕੀਤੇ ਜਾਂਦੇ ਨੇ, ਉਹ ਵੀ ਪ੍ਰਸ਼ਾਦ ਦੇ ਰੂਪ ਦੇ ਵਿੱਚ ਇੱਥੇ ਵੰਡੇ ਜਾਣਗੇ।
ਅਹ ਜਿਹੜੀ ਤੁਸੀਂ ਨਦੀ ਦੀ ਗੱਲ ਕੀਤੀ ਆ, ਦਰਸ਼ਕਾਂ ਨੂੰ ਦੱਸੋ ਕਿ ਨਦੀ ਕੀ ਆ, ਕਿੱਥੇ?
ਸਰਯੂ ਨਦੀ ਦੀ ਇੰਪੋਰਟੈਂਸ ਇਹ ਹੈ ਜੀ ਕਿ ਜਿਹੜੀ ਅਯੋਧਿਆ ਨਗਰੀ ਹੈ, ਅਯੋ ਪਲੱਸ ਜਿਹੜਾ ਧਾਮ ਹੈ ਰਾਮ ਧਾਮ ਅਯੋਧਿਆ ਨਗਰੀ ਦੇ ਵਿੱਚ, ਉਹ ਸਰਯੂ ਨਦੀ ਦੇ ਕਿਨਾਰੇ ਦੇ ਉੱਤੇ ਵਸਿਆ ਹੋਇਆ ਹੈ, ਜਿੱਥੇ ਕਿ ਰਾਮ ਜੀ ਦਾ ਸਾਰਾ ਜੀਵਨ ਉੱਥੇ ਹੀ ਬਤੀਤ ਹੋਇਆ ਹੈ ਉਸ ਨਦੀ ਤੇ। ਅੱਜ ਵੀ ਜੇ ਤੁਸੀਂ ਆਪਣਾ ਟੈਲੀਵਿਜ਼ਨ ਦੇ ਵਿੱਚ ਨਿਊਜ਼ ਦੇਖ ਰਹੇ ਹੋ ਤਾਂ ਸਰਯੂ ਨਦੀ ਨੂੰ ਦਿਨ ਦੇ ਵਿੱਚ ਅਤੇ ਰਾਤ ਦੇ ਵਿੱਚ ਦੀਵਿਆਂ ਨਾਲ ਇੰਨਾ ਸਜਾਇਆ ਹੋਇਆ ਹੈ ਕਿ ਉਹ ਆਪਣੇ ਆਪ ਦੇ ਵਿੱਚ ਇੱਕ ਅਲੌਕਿਕ ਦ੍ਰਿਸ਼ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ।
ਦੇਖੋ, ਪਾਲਕੀ ਬਾਹਰੋਂ ਮੰਗਾਈ ਗਈ ਹੈ, ਸਾਰੀ ਉਹ 'ਚ ਫੁੱਲਾਂ ਦੀ ਸਜਾਵਟ ਹੋਊਗੀ, ਰਾਮ ਦਰਬਾਰ ਉਹਦੇ ਵਿੱਚ ਹੋਊਗਾ, ਰਾਮ ਦਰਬਾਰ ਉਹਦੇ ਵਿੱਚ ਲਗਾਇਆ ਜਾਊਗਾ। ਬਾਹਰੋਂ ਫੁੱਲ ਮੰਗਾਏ ਗਏ ਆ, ਉਹਦੇ ਵਿੱਚ ਜੋਤ ਸਥਾਪਿਤ ਕੀਤੀ ਜਾਊਗੀ। ਸਾਰੇ ਸ਼ਹਿਰ ਵਿੱਚ ਦੀ ਪਾਲਕੀ ਨੂੰ ਘੁਮਾਇਆ ਜਾਊਗਾ, ਲੋਕਾਂ ਨੂੰ ਰਾਮ ਲੱਲਾ ਦੇ ਤੇ ਜੋਤ ਦੇ ਦਰਸ਼ਨ ਕਰਵਾਏ ਜਾਣਗੇ।
ਜਿਹੜੇ ਫੁੱਲ ਪ੍ਰਸ਼ਾਦ ਦੇ ਰੂਪ 'ਚ ਲਿਆਂਦੇ ਗਏ ਆ ਵਿਸ਼ੇਸ਼ ਤੌਰ ਤੇ, ਉਹ ਕਿਹੜੇ ਹੋਣੇ ਆ?
ਉਹ ਅਯੋਧਿਆ ਜੀ ਮੰਦਿਰ ਦੇ, ਜਿਹੜੇ ਰਾਮ ਭਗਵਾਨ ਦਾ ਮੰਦਿਰ ਹੈ ਅਯੋਧਿਆ ਜੀ, ਜਿਹੜੇ ਉੱਥੋਂ ਫੁੱਲ ਉਤਰਦੇ ਆ, ਉਹ ਫੁੱਲ ਪ੍ਰਸ਼ਾਦ ਦੇ ਤੌਰ ਤੇ ਇੱਥੇ ਮੰਗਾਏ ਗਏ ਆ, ਉਹ ਇੱਥੇ ਭਗਤਾਂ 'ਚ ਵੰਡੇ ਜਾਣਗੇ।
ਛਤਰਪਤੀ ਸ਼੍ਰੀ ਰਾਮਚੰਦਰ ਮਹਾਰਾਜ ਕੀ, ਰਾਮਚੰਦਰ ਮਹਾਰਾਜ ਕੀ, ਅੱਜ ਕੇ ਆਨੰਦ ਕੀ। ਸ਼ਹਿਰ ਦੇ ਫਰੀਦਕੋਟ।